ਪਿੰਡ ਕੋਟਲਾ ਸ਼ਮਸਪੁਰ ਦੀ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੇ ਸਕੂਲ ਵਿੱਚ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਸਪੋਰਟਸ ਅਕੈਡਮੀ ਦੀ ਸ਼ੁਰੂਆਤ ਕੀਤੀ ਗਈ। ਇਸ ਅਕੈਡਮੀ ਦਾ ਉਦਘਾਟਨ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਕੀਤਾ ਗਿਆ। ਇਸ ਮੌਕੇ ਗ੍ਰਾਮ ਪੰਚਾਇਤ ਵੱਲੋਂ ਵੱਡਾ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਸੈਂਕੜੇ ਪਿੰਡ ਵਾਸੀਆਂ ਸਮੇਤ ਵੱਖ-ਵੱਖ ਪਿੰਡਾਂ ਦੇ ਸਰਪੰਚ ਅਤੇ ਪੰਚ ਸ਼ਾਮਿਲ ਹੋਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਪਿਆਰੇ ਜੀ।
ਅੱਜ ਪਿੰਡ ਕੋਟਲਾ ਸ਼ਮਸਪੁਰ ਦੇ ਵਿੱਚ ਸਪੋਰਟਸ ਅਕੈਡਮੀ ਖੋਲ੍ਹਣ ਲੱਗੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੜਾ ਖੁਸ਼ੀ ਦਾ ਵਕਤ ਹੈ ਸਾਡੇ ਪਿੰਡ ਵਾਸਤੇ ਕਿ ਅਸੀਂ ਦਸ਼ਮੇਸ਼ ਪਿਤਾ ਜੀ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਧੰਨ ਧੰਨ ਸ਼੍ਰੀ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਸ਼੍ਰੀ ਫਤਿਹ ਸਿੰਘ ਜੀ ਸਪੋਰਟਸ ਅਕੈਡਮੀ ਦਾ ਅੱਜ ਆਗਾਜ਼ ਕਰਨ ਜਾ ਰਹੇ ਹਾਂ, ਜਿਹੜੀ ਕਿ ਉਹਨਾਂ ਦੇ ਲਾਸਾਨੀ ਸ਼ਹਾਦਤ ਤੇ ਉਹਨਾਂ ਦੀ ਕੁਰਬਾਨੀ ਤੇ ਉਹਨਾਂ ਦੀ ਯਾਦਗਾਰ ਨੂੰ ਸਮਰਪਿਤ ਰਹੂਗੀ। ਇਸ ਅਕੈਡਮੀ ਦੇ ਅਧੀਨ ਨਗਰ ਨਿਵਾਸੀ ਇਹ ਹਮੇਸ਼ਾ ਕੋਸ਼ਿਸ਼ ਰੱਖਣਗੇ ਕਿ ਜਿਵੇਂ ਅੱਜ ਕੱਲ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਕਿ ਸਾਡੇ ਆਉਣ ਵਾਲੀ ਪੀੜ੍ਹੀ, ਜਿਹੜੀ ਕਿ ਹਰੇਕ ਸਮਾਜ, ਹਰੇਕ ਕੌਮ ਦਾ ਭਵਿੱਖ ਹੁੰਦੀ ਹੈ, ਉਹ ਨਸ਼ਿਆਂ ਤੋਂ ਤੇ ਹੋਰ ਪੁੱਠੀਆਂ ਸਿੱਧੀਆਂ ਕੁਧਿੱਤਾਂ ਤੋਂ ਬਚੀ ਰਹੇ। ਸਾਡਾ ਯਤਨ ਰਹੂਗਾ ਕਿ ਅਸੀਂ ਆਪਣੇ ਪਿੰਡ ਦੇ ਜਿਹੜੇ ਬੱਚੇ ਆ, ਉਹਨਾਂ ਦੀਆਂ ਸ਼ਾਮਾਂ ਨੂੰ ਸੰਭਾਲੀਏ, ਕਿਉਂਕਿ ਇਹ ਬੜਾ ਇੱਕ ਅਹਿਮ ਨੁਕਤਾ ਆ ਕਿ ਅਸੀਂ ਚਾਹੇ ਕਮਾਈ ਕਰਨ ਵਾਲੇ ਬੰਦੇ ਹੋਈਏ, ਚਾਹੇ ਬੱਚੇ ਪੜ੍ਹਨ ਵਾਲੇ ਹੋਣ, ਉਹ ਜਦੋਂ ਕੰਮ ਤੋਂ ਜਾਂ ਪੜ੍ਹਾਈ ਤੋਂ ਵਿਹਲੇ ਹੁੰਦੇ ਨੇ, ਉਸ ਟਾਈਮ 'ਚ ਉਹ ਕੀ ਕਰਦੇ ਨੇ, ਇਹ ਬੜਾ ਜ਼ਰੂਰੀ ਹੈ। ਅਸੀਂ ਇਹ ਯਤਨ ਕੀਤਾ ਕਿ ਬੱਚਿਆਂ ਦੀਆਂ ਸ਼ਾਮਾਂ ਨੂੰ ਸੰਭਾਲੀਏ ਤਾਂ ਕਿ ਉਹ ਵਿਹਲਾ ਸਮਾਂ ਉਹਨਾਂ ਦੇ ਵਿਹਲੇ ਮਨ ਤੇ ਕੋਈ ਗਲਤ ਚੀਜ਼ ਨਾ ਬੀਜ ਦੇਵੇ। ਅਸੀਂ ਉਹਦੇ 'ਚ ਕੁਝ ਚੰਗਾ ਬੀਜਣ ਦੀ ਕੋਸ਼ਿਸ਼ ਕਰਾਂਗੇ ਇਸ ਅਕੈਡਮੀ ਦੇ ਤਹਿਤ ਸਾਡੇ। ਹਾਂਜੀ।
ਇਸ ਅਕੈਡਮੀ ਵਿੱਚ ਕਿਹੜੀ ਕਿਹੜੀ ਖੇਡਾਂ ਹੋਣਗੀਆਂ?
ਇਹਦੇ ਵਿੱਚ ਜਿਸ ਵੀ ਖੇਡ ਦੇ ਸਾਨੂੰ ਬੱਚੇ ਅਪਰੋਚ ਕਰਨਗੇ, ਜਿਵੇਂ ਕਿ ਰਵਾਇਤੀ ਖੇਡਾਂ ਨੇ, ਕਬੱਡੀ, ਫੁੱਟਬਾਲ, ਹਾਕੀ, ਇਸ ਕਿਸਮ ਦੀਆਂ ਜੋ ਰਵਾਇਤੀ ਖੇਡਾਂ ਨੇ, ਉਹਦੇ ਵਾਸਤੇ ਜਿਹੜੇ ਵੀ ਬੱਚੇ ਸਾਨੂੰ ਅਪਰੋਚ ਕਰਨਗੇ ਇਲਾਕੇ ਦੇ ਔਰ ਨਗਰ ਦੇ, ਅਸੀਂ ਉਹਨਾਂ ਨੂੰ ਸਿਖਲਾਈ ਦਾ ਪ੍ਰਬੰਧ ਕਰਾਂਗੇ। ਸਾਡੇ ਨਗਰ ਦੇ ਸਰਪੰਚ ਮਨਦੀਪ ਸਿੰਘ ਤੇ ਉਹਨਾਂ ਦੀ ਟੀਮ ਦੇ ਮੈਂਬਰ ਸੁਖਵਿੰਦਰ ਸਿੰਘ ਮੇਰੇ ਨਾਲ ਨੇ। ਬਹੁਤ ਇਹਨਾਂ ਦਾ ਵਧੀਆ ਉਪਰਾਲਾ ਹੈ ਬੜਾ। ਮੈਂ ਇਹਦੀ ਵੀ ਆਪਣੇ ਸਾਰੇ ਨਗਰ ਨਿਵਾਸੀਆਂ ਵੱਲੋਂ ਇਸ ਨਵੀਂ ਚੁਣੀ ਹੋਈ ਪੰਚਾਇਤ ਦਾ ਧੰਨਵਾਦ ਵੀ ਕਰੂੰਗਾ।
ਅੱਜ ਆਪਣੇ ਵਿਸਾਖੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਕਹਿ ਲਈਏ, ਅੱਜ ਸਾਜਨਾ ਦਿਵਸ ਆ ਤੁਹਾਨੂੰ ਪਤਾ ਖਾਲਸੇ ਜੀ ਦਾ, ਤੇ ਅੱਜ ਪਿੰਡ ਕੋਟਲਾ ਵਿੱਚ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਦੇ ਨਾਂ ਤੇ ਇੱਕ ਸਪੋਰਟਸ ਅਕੈਡਮੀ ਖੋਲ੍ਹੀ ਗਈ ਹੈ। ਤੇ ਮੈਂ ਬੜੀ ਮੁਬਾਰਕਬਾਦ ਦਿੰਦਾ ਪਿੰਡ ਨਿਵਾਸੀਆਂ ਨੂੰ ਤੇ ਨਾਲ ਜਿੰਨੇ ਵੀ NRI ਵੀਰ ਇਹਨਾਂ ਨਾਲ ਜੁੜੇ ਹੋਏ ਆ, ਸਾਰਿਆਂ ਦਾ ਰਲ ਕੇ ਇੱਕ ਸਾਂਝਾ ਉਪਰਾਲਾ ਤੇ ਬਹੁਤ ਵਧੀਆ ਉਪਰਾਲਾ, ਤੇ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਆ।
ਤੇ ਮੈਂ ਇਹਨਾਂ ਇੱਥੇ ਚਲੋ ਆਇਆ ਤੇ ਨਾਲੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਜੋ ਲੋੜ ਹੈਗੀ ਆ ਸਰਕਾਰੀ ਤੌਰ ਤੇ, ਮੈਂ ਹਮੇਸ਼ਾ ਇਹਨਾਂ ਨਾਲ ਹਾਜ਼ਰ ਹਾਂ ਤੇ ਹਮੇਸ਼ਾ ਨਾਲ ਖੜੂੰਗਾ। ਤੇ ਫਿਰ ਦੁਬਾਰਾ ਜੀ ਮੁਬਾਰਕਬਾਦ ਮੈਂ ਇਸ ਵਧੀਆ ਉਪਰਾਲੇ ਵਾਸਤੇ। ਮੈਂ ਸਮੇਂ ਦੀ ਲੋੜ ਹੈ ਜੀ, ਆਪਾਂ ਗਰਾਊਂਡਾਂ ਦੇ ਨਾਲ ਜੇ ਬੱਚਿਆਂ ਨੂੰ ਜੋੜੂਗੇ, ਇੱਕ ਸਰੀਰਕ ਤੇ ਮਾਨਸਿਕ ਵਿਕਾਸ ਤਾਂ ਹੋਊਗਾ ਉਹ, ਉੱਤੇ ਨਾਲ ਦੀ ਨਾਲ ਇਹ ਆ ਵੀ ਜਿਹੜੀ ਇੱਕ ਮੁਹਿੰਮ ਆ ਪੰਜਾਬ ਸਰਕਾਰ ਨੇ ਵੀ ਤੁਰੀ ਹੈ ਨਸ਼ਿਆਂ ਦਾ ਖਾਤਮੇ ਬਾਰੇ, ਤੇ ਖੇਡਾਂ ਇੱਕ ਅਜਿਹਾ ਸਾਧਨ ਨੇ ਵੀ ਬੰਦਾ ਜੇ ਕਿਹੜਾ ਗਰਾਊਂਡ 'ਚ ਆਉਣ ਲੱਗ ਗਿਆ ਤਾਂ ਸਰੀਰ ਦੇ ਨਾਲ ਆਪੇ ਪਿਆਰ ਹੋ ਜਾਂਦਾ ਤੇ ਨਸ਼ਿਆਂ ਵੱਲ ਧਿਆਨ ਨਹੀਂ ਹੈਗਾ। ਇੱਕ ਬਹੁਤ ਵਧੀਆ ਉਪਰਾਲਾ ਤੇ ਮੁਬਾਰਕਬਾਦ ਹੈ ਤੁਹਾਨੂੰ।
ਕੀ ਨਾਮ ਹੈ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਅੱਜ ਤੁਸੀਂ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਜੋ ਸਪੋਰਟਸ ਅਕੈਡਮੀ ਖੋਲ੍ਹਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਨਾਮ ਤੇ ਸਪੋਰਟਸ ਅਕੈਡਮੀ ਖੋਲ੍ਹ ਰਹੇ ਹਾਂ ਜੀ, ਜਿਹਦੇ ਵਿੱਚ ਕਬੱਡੀ, ਫੁੱਟਬਾਲ ਤੇ ਵਾਲੀਬਾਲ, ਇਹ ਗੇਮਾਂ ਦੇ ਸਾਡੇ ਕੋਲ ਇੰਟਰਨੈਸ਼ਨਲ ਕੋਚ ਨੇ, ਜਿਵੇਂ ਸਾਡੇ ਇਲਾਕੇ ਦੇ ਕਬੱਡੀ ਪਲੇਅਰ ਲਾਡੀ ਉਟਾਲਾ, ਨਿਸ਼ੀ ਬਰਵਾਲੀ, ਪ੍ਰਦੀਪ ਰੋਣੂ ਮਾਜਰਾ, ਇਹ ਸਾਰੇ ਇੰਟਰਨੈਸ਼ਨਲ ਪਲੇਅਰ ਨੇ ਜੀ। ਇਹ ਸਾਨੂੰ ਸੇਵਾਵਾਂ ਦੇਣਗੇ, ਇਹ ਰੋਜ਼ ਵੀ ਆ ਜਾਇਆ ਕਰਨਗੇ ਜੀ ਇੱਥੇ। ਤੇ ਇਸ ਤੋਂ ਬਿਨਾਂ ਸਾਡੇ ਕੋਲ ਫੁੱਟਬਾਲ ਦੇ ਵੀ ਕੋਚ ਨੇ ਜੀ। ਅਸੀਂ ਚਾਹੁੰਦੇ ਵੀ ਸਾਡੇ ਬੱਚੇ ਨਸ਼ਿਆਂ ਤੋਂ ਬਚ ਜਾਣ ਜੀ। ਤੇ ਸਾਡੇ ਸਾਰੇ ਨਗਰ ਦਾ, ਸਾਡੇ NRI ਵੀਰਾਂ ਦਾ ਸਾਨੂੰ ਫੁੱਲ ਸਹਿਯੋਗ ਹੈ ਜੀ। ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਅਕੈਡਮੀ ਖੋਲ੍ਹ ਰਹੇ ਹਾਂ ਜੀ।
ਤੇ ਪੰਜਾਬ ਸਰਕਾਰ ਦਾ ਇਹਦੇ ਯੋਗਦਾਨ ਮਿਲ ਰਿਹਾ ਤੁਹਾਨੂੰ?
ਪੰਜਾਬ ਸਰਕਾਰ ਅੱਗੇ ਅਸੀਂ ਮੰਗਾਂ ਰੱਖੀਆਂ ਨੇ ਜੀ। ਅਸੀਂ ਕਿਹਾ ਵੀ ਸਾਨੂੰ ਜਿੰਮ ਦੀ ਲੋੜ ਹੈ ਜੀ, ਸਾਨੂੰ ਗਰਾਊਂਡ ਦੇ ਵਿੱਚ ਸਟੇਡੀਅਮ ਦੀ ਲੋੜ ਆ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ ਜੀ। ਅਜੇ ਅਸੀਂ ਉਹਨਾਂ ਮੰਗਾਂ ਰੱਖੀਆਂ ਨੇ ਜੀ ਉਹਨਾਂ ਅੱਗੇ। ਦੇਖਦੇ ਹਾਂ ਜੀ, ਉਹ ਕਹਿੰਦੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਪੂਰੀਆਂ ਕਰਾਂਗੇ ਜੀ।
ਦੇਖਣ ਨੂੰ ਮਿਲਦਾ ਜ਼ਿਆਦਾਤਰ ਜਦੋਂ ਕੋਈ ਵੀ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ ਉਹਨੂੰ ਸੰਭਾਲਣਾ ਸਭ ਤੋਂ ਔਖਾ ਹੁੰਦਾ। ਇਹਦੇ ਵਾਸਤੇ ਕੋਈ ਕਮੇਟੀ ਅਲੱਗ ਤੋਂ ਤੁਸੀਂ ਇਹਦੇ ਉੱਪਰ ਨਿਗਰਾਨੀ ਰੱਖੀ ਜਾਊ?
ਹਾਂਜੀ, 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 ਸਾਡਾ ਸਾਰਾ ਹੀ ਨਗਰ ਸਾਡਾ ਸਹਿਯੋਗ ਦੇ ਰਿਹਾ ਜੀ। ਇਹ ਸਾਡੇ ਵੱਡੇ ਵੀਰ ਹੋਣੀ ਖੜ੍ਹੇ ਨੇ, ਇਹ ਸਾਡੇ ਟੀਚਰ ਨੇ ਜੀ ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ। ਇੱਥੇ ਇਹ ਬੱਚਿਆਂ ਨੂੰ ਪਹਿਲਾਂ ਹੀ ਸਿਖਾ ਰਹੇ ਨੇ ਜੀ। ਇੱਥੇ ਹਾਜ਼ਰ ਨੇ 24 ਘੰਟੇ ਇੱਥੇ ਸਾਡੇ।
ਸਮਾਜ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਜੀ ਵੀ ਆਪਾਂ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਜੀ, ਤਾਂ ਕਿ ਆਪਣੇ ਬੱਚੇ ਨਸ਼ਿਆਂ ਤੋਂ ਬਚ ਸਕਣ ਤੇ ਆਪਾਂ ਆਉਣ ਵਾਲਾ ਬੱਚਿਆਂ ਦਾ ਭਵਿੱਖ ਬਣ ਜਾਵੇ ਜੀ।
ਤੇ ਜਿਵੇਂ ਇਹ ਸਪੋਰਟਸ ਅਕੈਡਮੀ ਹੈ, ਇਹ ਪਿੰਡ ਦੇ ਇਲਾਵਾ ਕਹ ਲਓ ਸ਼ਹਿਰ ਤੋਂ ਜਾਂ ਆਲੇ ਦੁਆਲੇ ਪਿੰਡਾਂ ਤੋਂ ਉੱਥੇ ਬੱਚੇ ਵੀ ਆ ਸਕਦੇ ਨੇ?
ਹਾਂਜੀ, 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 ਇਹ ਸਾਡਾ ਪਹਿਲਾਂ ਹੀ ਅਨਾਉਂਸਮੈਂਟ ਕਰਾਇਆ ਹੋਇਆ ਜੀ। ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਉਰੇ ਆ ਰਹੇ ਨੇ ਜੀ। ਉਹਨਾਂ ਨੂੰ ਬੁਲਾਉਣ ਦਾ ਕਾਰਨ ਵੀ ਸਾਡਾ ਇਹੀ ਆ ਵੀ ਤੁਸੀਂ ਆਪਣੇ ਪਿੰਡੋਂ ਬੱਚੇ ਸਾਡੇ ਕੋਲ ਭੇਜੋ, ਅਸੀਂ ਖੁਰਾਕ ਦਾ ਵੀ ਪ੍ਰਬੰਧ ਕਰਾਂਗੇ ਜੀ। ਇੱਥੋਂ ਤੱਕ ਕਿ ਸਾਡੇ ਕੋਲ ਬਾਹਰ ਜਿਹੜੇ ਸਾਡੇ NRI ਵੀ ਬੈਠੇ ਨੇ, ਉਹ ਕਹਿੰਦੇ ਵੀ ਅਸੀਂ ਜੇ ਕੋਈ ਬੱਚਾ ਤਾਂ ਆਪਣੇ ਪਿੰਡ ਦਾ ਵਧੀਆ ਪਲੇਅਰ ਉੱਠਦਾ ਤਾਂ ਅਸੀਂ ਉਹਨੂੰ ਸਪਾਂਸਰ ਕਰਕੇ ਬਾਹਰ ਵੀ ਬੁਲਾਵਾਂਗੇ। ਸਾਡੇ ਕੋਲ ਇਹ ਵੀ ਪ੍ਰਬੰਧ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।